ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਬਹੁਤ ਬਾਈ ਪੁੱਛਦੇ ਨੇ ਵੀ ਸਾਨੂੰ ਚਾਰ 'ਚ ਕਿੰਨੀ ਕੁ ਤੂੜੀ ਪਾਣੀ ਚਾਹੀਦੀ ਹੈ ਤੇ ਕਿੰਨਾ ਕੁ ਸਾਨੂੰ ਚਾਰ ਪਾਉਣਾ ਚਾਹੀਦਾ। ਅੱਜ ਮੈਂ ਤੁਹਾਨੂੰ ਚਾਰ ਬਾਰੇ ਦੱਸਦਾ। ਜਿਹੜਾ ਇਹ ਚਾਰ ਬਾਈ ਆਪਾਂ ਆਵੇਂ ਹੁਣ ਤਕਰੀਬਨ ਪਿੰਡਾਂ 'ਚ ਪਾਉਣ ਲੱਗ ਗਏ। ਬਹੁਤ ਬਾਈ ਮੈਨੂੰ ਪੁੱਛਦੇ ਨੇ ਵੀ ਬਾਈ ਸਾਨੂੰ ਚਾਰ ਨਿਰਾ ਪਾਉਣਾ ਚਾਹੀਦਾ ਹੈ ਜਾਂ ਕਿੰਨੀ ਕੁ ਇਹਦੇ 'ਚ ਤੂੜੀ ਪਾਣੀ ਚਾਹੀਦੀ ਹੈ, ਕਿਵੇਂ ਸਾਨੂੰ ਚਾਰ ਪਾਉਣਾ ਚਾਹੀਦਾ, ਸਵੇਰੇ ਲਿਆਉਣ ਸਾਰੇ ਪਾਉਣਾ ਚਾਹੀਦਾ, ਕਿਵੇਂ ਪਾਉਣਾ ਚਾਹੀਦਾ, ਇਸ ਬਾਰੇ ਤੁਹਾਨੂੰ ਮੈਂ ਅੱਜ ਦੱਸਦਾ, ਕਿਉਂਕਿ ਨਵੇਂ ਮੁੰਡੇ ਬਹੁਤ ਜਿਹੜੇ ਹੁਣ ਇਸ ਪਾਸੇ ਰੁਝਾਨ ਹੋਇਆ, ਨਵੇਂ ਮੁੰਡੇ ਡੇਅਰੀ ਫਾਰਮ ਕਰ ਰਹੇ ਨੇ, ਚੰਗੀ ਗੱਲ ਹੈ, ਪੰਜਾਬ 'ਚ ਰਹਿ ਕੇ ਨਵੇਂ ਨਵੇਂ ਡੇਅਰੀ ਫਾਰਮ ਕਰ ਰਹੇ ਨੇ। ਥੋੜ੍ਹੀ ਜਿਹੀ ਉਹਨਾਂ ਨੂੰ ਤਕਨੀਕ ਦੀ ਲੋੜ ਹੈ, ਕਿਉਂਕਿ ਜਿਹੜੀ ਆਮ ਪ੍ਰੈਕਟੀਕਲ ਆਪਣਾ ਕਰਿਆ ਹੋਇਆ ਉਹ ਪੜ੍ਹਾਈਆਂ ਨਹੀਂ ਕੰਮ ਕਰਦੀਆਂ। ਜਿੱਥੇ ਪੜ੍ਹਾਈਆਂ ਕੰਮ ਕਰਦੀਆਂ ਨੇ ਉੱਥੇ ਪ੍ਰੈਕਟੀਕਲ ਨਹੀਂ ਕੰਮ ਕਰਦਾ, ਠੀਕ ਹੈ। ਦੋਵੇਂ ਚੀਜ਼ਾਂ ਦਾ ਡਿਫਰੈਂਸ ਹੈ। ਹੁਣ ਕਈ ਥਾਵੇਂ ਬਾਈ ਮੁੰਡੇ ਨਵੇਂ ਕਲਾਸਾਂ ਲਾਉਣ ਜਾਂਦੇ ਨੇ, ਉੱਥੇ ਕਲਾਸਾਂ 'ਚ ਤੁਹਾਨੂੰ ਟੀਕਿਆਂ ਬਾਰੇ, ਦਵਾਈਆਂ ਬਾਰੇ, ਫੀਡ ਬਾਰੇ, ਇਸ ਚੀਜ਼ਾਂ ਬਾਰੇ ਗਿਆਨ ਦਿੱਤਾ ਜਾਂਦਾ ਅਤੇ ਕੱਖ ਪਾਣੇ, ਗੋਹਾ ਚੱਕਣਾ, ਇਹ ਤਾਂ ਪ੍ਰੈਕਟੀਕਲ ਕੰਮ ਨੇ ਵੀ ਆਪਾਂ ਕੀ ਕਰਨਾ ਕੀ ਨਾ ਕਰਨਾ। ਚਲੋ ਹੱਸਣ ਦੀਆਂ ਗੱਲਾਂ ਸੌ। ਇਹ ਚਾਰ ਬਈ ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹਨੂੰ ਸਵੇਰੇ ਚਾਰ ਨੂੰ ਜਦੋਂ ਆਪਾਂ ਲਿਆਉਂਦੇ ਹਾਂ, ਸਵੇਰੇ ਜਾ ਕੇ ਆਪਾਂ ਚਾਰ ਲਿਆਏ, ਚਾਰ ਲਿਆ ਕੇ ਤੁਸੀਂ ਪਹਿਲਾਂ ਪੱਕੇ ਥਾਂ 'ਚ ਲਿਆ ਕੇ ਇਹਨੂੰ ਸਿੱਟ ਲਓ। ਸਿੱਟ ਕੇ ਲਿਆ ਕੇ ਇਹਨੂੰ ਸਾਰੇ ਨੂੰ ਸਿੱਧਾ ਕਰੋ। ਸਿੱਧਾ ਕਰਕੇ ਇਹਨੂੰ ਘੱਟੋ ਘੱਟ ਦਿਹਾੜੀ 'ਚ ਦੋ ਤਿੰਨ ਵਾਰੀ ਫਰੋਲੋ। ਦੋ ਤਿੰਨ ਵਾਰੀ ਫਰੋਲ ਕੇ ਜਦੋਂ ਇਹ ਜਮਾਂ ਸੁੱਕ ਗਿਆ, ਇਹਦੀ ਸਮੈਲ ਨਿਕਲ ਗਈ, ਉਸ ਤੋਂ ਬਾਅਦ ਇਹਦੇ 'ਚ ਅੱਧ ਦੀ ਤੂੜੀ ਰਲਾਓ। ਅੱਧੀ ਤੂੜੀ ਅੱਧਾ ਚਾਰ, ਜਿਵੇਂ ਅਸੀਂ ਆਹ ਰਲਾ ਰੱਖਿਆ। ਹੁਣ ਇਹਦੇ 'ਚ ਅੱਧੀ ਤੂੜੀ ਹੈ, ਅੱਧਾ ਚਾਰ ਹੈ। ਚਾਰ ਜਿਹੜਾ ਗਿੱਲਾ ਤੀ ਉਹ ਸੁੱਕ ਤੂੜੀ ਦੇ ਵਿੱਚ ਸੁੱਕਿਆ ਗਿਆ ਅਤੇ ਅੱਧੀ ਚਾਰ ਹੋ ਗਿਆ, ਅੱਧੀ ਤੂੜੀ ਹੋ ਗਈ। ਉਸ ਤੋਂ ਬਾਅਦ ਇਹਨੂੰ ਹੁਣ ਅਸੀਂ ਰਲਾ ਕੇ ਰੱਖ ਲਿਆ। ਸਾਰਾ ਦਿਨ ਹਵਾ ਲਵਾਈ, ਦੋ ਤਿੰਨ ਵਾਰੀ ਫਰੋਲਿਆ, ਉਸ ਤੋਂ ਬਾਅਦ ਇਹਦੇ 'ਚ ਤੂੜੀ ਰਲਾਤੀ। ਤੂੜੀ ਰਲਾ ਕੇ ਅਸੀਂ ਇਹ ਸਾਰੀ ਰਾਤ ਐਵੇਂ ਰੱਖਿਆ ਅਤੇ ਸਵੇਰੇ ਚੱਕ ਕੇ ਅਸੀਂ ਇਹਨੂੰ ਡੰਗਰਾਂ ਮੂਹਰੇ ਪਾ ਦਿੰਦੇ ਹਾਂ। ਪਸ਼ੂਆਂ ਮੂਹਰੇ ਪਾ ਕੇ ਉਸ ਤੋਂ ਬਾਅਦ ਇਹਦੇ 'ਚ ਜਿਹੜਾ ਦਾਣਾ ਐਡ ਕਰਨਾ ਉਹ ਸੁੱਕ ਬਰੂਲਾ ਦਾਣਾ ਪਾਉਂਦੇ ਹਾਂ। ਜੇ ਜ਼ਿਆਦਾ ਗਿੱਲਾ ਪਾਉਂਦੇ ਹਾਂ ਫਿਰ ਪਸ਼ੂ ਖਾਂਦੇ ਨਹੀਂ। ਅਤੇ ਦੂਜਾ ਨੰਬਰ ਇਹ 'ਚ ਜਦੋਂ ਆਪਾਂ ਜਦੋਂ ਆਪਾਂ ਇਹ ਮਤਲਬ ਚਾਰ ਪਾਉਣਾ, ਕਦੇ ਵੀ ਨਾ ਤਾਂ ਨਿਰਾ ਚਾਰ ਪਾਓ, ਨਾ ਤੁਸੀਂ ਇਹਨੂੰ ਜ਼ਿਆਦਾ ਗਿੱਲਾ ਕਰੋ। ਜਦੋਂ ਆਪਾਂ ਨਿਰਾ ਚਾਰ ਪਾਉਂਦੇ ਹਾਂ, ਉਹਦੇ ਨਾਲ ਆਪਣੇ ਪਸ਼ੂ ਚਰਬੀ ਵੀ ਚੜ੍ਹਦੀ ਹੈ ਅਤੇ ਖਾਲੀ ਵੀ ਬਹੁਤ ਲਿਕੜਦੇ ਨੇ। ਅਤੇ ਇਹ ਜਦੋਂ ਅੱਧ ਦੀ ਤੂੜੀ ਪਾਉਂਦੇ ਹਾਂ, ਤੂੜੀ ਇੱਕ ਇਹੋ ਜਿਹੀ ਚੀਜ਼ ਹੈ, ਪਸ਼ੂ ਨੂੰ ਰੱਜ ਵੀ ਆਉਂਦਾ। ਚਾਰ ਤਾਂ ਇੱਕ ਢਿੱਡ ਭਰਨ ਵਾਲਾ ਥੋੜ੍ਹੀ ਮੱਕੀ ਹੈ, ਚਲੋ ਇਹਦੇ 'ਚ ਤੂੜੀ ਨਾਲੇ ਰੱਜ ਆਉਂਦਾ ਪਸ਼ੂ ਨੂੰ, ਇਕੱਲੇ ਚਾਰ ਨਾਲ ਕਦੇ ਵੀ ਨਹੀਂ ਰੱਜ ਆਉਂਦਾ। ਅਤੇ ਬਾਕੀ ਇਹਨੂੰ ਸੁਕਾਉਣ ਵਾਲਾ ਤੁਹਾਨੂੰ ਮੈਂ ਦੱਸੇ ਦਿੱਤਾ ਕਿ ਜਿਹੜੇ ਨਵੇਂ ਮੁੰਡੇ ਨੇ ਬਹੁਤ ਪੁੱਛਦੇ ਨੇ ਆਪਾਂ ਨੂੰ ਬਾਈ ਕਿੰਨਾ ਕੁ ਚਾਰ ਪਾਉਣਾ ਚਾਹੀਦਾ। ਚਾਰ ਪਾਉਣ ਵਾਲੀ ਜਿਹੜੀ ਗੱਲ ਹੈ ਬਈ ਪਸ਼ੂ ਨੂੰ ਰਜਾਣ ਦੀ ਕਹਾਣੀ ਹੈ ਵੀ ਪਸ਼ੂ ਆਪਣਾ ਕਿਵੇਂ ਰੱਜਦਾ, ਉਹ ਤੁਸੀਂ ਆਪ ਦੇਖਣਾ ਵੀ ਤੁਹਾਡਾ ਪਸ਼ੂ ਕਿੰਨਾ ਕੁ ਖਾਂਦਾ। ਇੰਨਾ ਵੀ ਨਾ ਨਿਰਾ ਸੁੱਟੋ ਵੀ ਹਰ ਟਾਈਮ ਮੂਹਰੇ ਪਸ਼ੂ ਦੇ ਕੱਖ ਪਏ ਰਹਿਣ। ਇਹ ਚੀਜ਼ਾਂ ਦਾ ਆਪਾਂ ਨੂੰ ਨੁਕਸਾਨ ਆ, ਕਿਉਂਕਿ ਜ਼ਿਆਦਾ ਕੱਖ ਪਾਉਣ ਨਾਲ ਕਦੇ ਵੀ ਪਸ਼ੂ ਦੁੱਧ ਨਹੀਂ ਦਿੰਦਾ। ਪੂਰੇ ਪੂਰੇ ਇੱਕ ਵਾਰੀ ਜਿਵੇਂ ਸਵੇਰੇ ਆਪਾਂ ਨੇ ਕੱਖ ਪਾਤੇ, ਉਹਨੂੰ ਇੱਕ ਘੰਟੇ ਦੇ ਵਿੱਚ ਵਿੱਚ ਖਵਾ ਦਿਓ। ਜਿੰਨੇ ਉਹਨੇ ਖਾ ਲਏ ਖਾ ਲਏ, ਬਾਕੀ ਉਹਨੂੰ ਚੱਕ ਕੇ ਸਾਈਡ 'ਤੇ ਕਰ ਦਿਓ। ਫਿਰ ਤੁਹਾਡਾ ਪਸ਼ੂ ਨਾ ਤਾਂ ਹਲਕਿਆ ਹੋਇਆ ਹੋਊਗਾ, ਨਾ ਹੀ ਤੁਹਾਡਾ ਪਸ਼ੂ ਖੁਰਲੀ 'ਚ ਕੱਖ ਛੱਡੂਗਾ। ਜਿਹੜਾ ਤੁਸੀਂ ਸਾਰਾ ਦਿਨ ਮੂਹਰੇ ਕੱਖ ਰੱਖਦੇ ਹੋ, ਉਹਦੇ ਨਾਲ ਪਸ਼ੂ ਦੁੱਧ ਨਹੀਂ, ਇਕੱਲਾ ਗੋਹਾ ਹੀ ਦਿੰਦੇ ਨੇ। ਫਿਰ ਇਕੱਲਾ ਗੋਹਾ ਚੱਕਣ 'ਤੇ ਹੀ ਰਹਿੰਦੇ ਆਪਾਂ ਜੇ ਜ਼ਿਆਦਾ ਕੱਖ ਪਾਉਂਦੇ ਹਾਂ। ਅਸੀਂ ਸਿਰਫ ਦੋ ਟਾਈਮ ਕੱਖ ਪਾਉਂਦੇ ਹਾਂ। ਇੱਕ ਟਾਈਮ ਅਸੀਂ ਦੁਪਹਿਰੇ ਸੰਨੀ ਰਲਾਉਂਦੇ ਹਾਂ ਇੱਕ ਡੇਢ ਵਜੇ, ਅਤੇ ਇੱਕ ਟਾਈਮ ਅਸੀਂ ਸਵੇਰੇ ਚਾਰ ਪਾਉਂਦੇ ਹਾਂ, ਅਤੇ ਦੋ ਟਾਈਮ ਅਸੀਂ ਕੱਖ ਪਾਉਂਦੇ ਹਾਂ, ਪੂਰੇ ਪੂਰੇ ਕੱਖ ਪਾਉਂਦੇ ਹਾਂ। ਇੱਕ ਇੱਕ ਟੋਕਰੀ ਲਾ ਲਓ ਪੂਰੀ ਡੱਕਵੀਂ ਇੱਕ ਟੋਕਰੀ, ਉਸੇ 'ਚ ਦਾਣਾ ਰਲਾ ਕੇ, ਉਸੇ 'ਚ ਮਤਲਬ ਵਧੀਆ ਉਹਨੂੰ ਚਾਰ ਪਾ ਕੇ ਇੱਕ ਟਾਈਮ, ਇੱਕ ਟਾਈਮ ਵਧੀਆ ਸੰਨੀ, ਵਧੀਆ ਚੋਕਰ ਚੂਕਰ ਲਾ ਕੇ ਦੋ ਟਾਈਮ ਪਾਉਣਾ ਅਸੀਂ ਨੇ। ਹਰ ਟਾਈਮ ਅਸੀਂ ਮੂਹਰੇ ਪਾਣੀ ਰੱਖਦੇ ਹਾਂ ਅਤੇ ਪਾਣੀ ਨਾਲ ਹੀ ਦੁੱਧ ਬਣਦਾ। ਕੱਖਾਂ ਨਾਲ ਅਤੇ ਤੂੜੀ ਨਾਲ ਤਾਂ ਢਿੱਡ ਭਰਨ ਵਾਲਾ ਕੰਮ ਹੈ, ਜਿਵੇਂ ਆਪਾਂ ਰੋਟੀ ਨਾਲ ਪੇਟ ਭਰਦੇ ਹਾਂ। ਜੀਵਨ ਤਾਂ ਆਪਣਾ ਪਿਆਸ ਤਾਂ ਪਾਣੀ ਹੀ ਬੁਝਾਉਂਦਾ ਨਾ। ਇਸ ਕਰਕੇ ਕਈ ਬਾਈ ਮੈਨੂੰ ਪੁੱਛਦੇ ਤੇ ਬਾਈ ਕਿੰਨਾ ਕੁ ਚਾਰ ਪਾਈਏ। ਅਸੀਂ ਤਾਂ ਭਾਈ ਐਵੇਂ ਪਾਉਂਦੇ ਹਾਂ, ਬਾਕੀ ਤੁਹਾਡੀ ਆਪਦੀ ਸੋਚ ਸਮਝ ਹੈ, ਤੁਸੀਂ ਕਿੰਨਾ ਪਾਉਣਾ ਕਿੰਨਾ ਨਾ ਪਾਉਣਾ। ਅਤੇ ਮੇਰਾ ਦੱਸਣ ਦਾ ਜੋ ਵੀ ਚੀਜ਼ਾਂ ਫਰਜ਼ ਹੈ, ਮੈਂ ਆਪਦਾ ਫਰਜ਼ ਨਿਭਾ ਰਿਹਾ ਬਾਈ। ਨਵੇਂ ਮੁੰਡਿਆਂ ਨੂੰ ਇਸ ਪਾਸੇ ਜੇ ਲੱਗ ਵੀ ਰਹੇ ਨੇ ਤਾਂ ਉਹਨਾਂ ਦੇ ਨਾਲ ਸਾਥ ਦੇ ਰਿਹਾ। ਬਾਕੀ ਤੁਹਾਡਾ ਪਿਆਰ ਹੈ ਬਾਈ, ਐਵੇਂ ਦਿੰਦੇ ਰਹੋ। Reddu Dairy farm page ਦੇ ਨਾਂ 'ਤੇ ਫੋਲੋ ਕਰ ਲਓ, ਲਾਈਕ ਸ਼ੇਅਰ ਵੀ ਕਰ ਦਿਆ ਕਰੋ, ਤਾਂ ਕਿ ਆਪਣੇ ਨਵੇਂ ਮੁੰਡੇ ਨੇ ਜਿਹੜੇ ਇਸ ਪਾਸੇ ਵੱਧ ਤੋਂ ਵੱਧ ਆਉਣ ਅਤੇ ਆਪਦੀ ਕਾਮਯਾਬੀ ਕਰਨ ਅਤੇ ਆਪਣੇ ਮਾਂ ਪਿਓ 'ਚ ਰਹਿ ਕੇ ਵਧੀਆ ਆਪਦਾ ਕਾਰੋਬਾਰ ਚਲਾਉਣ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।